ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਮੇਲ ਸਿੰਘ ਕੁਲਰੀਆਂ, 4161 Union Punjab. ਸੋ ਸਾਥੀਓ, ਉਮੀਦ ਕਰਦਾ ਹਾਂ ਕਿ ਸਾਰੇ ਹੀ ਅਧਿਆਪਕ ਸਾਥੀ ਸਾਹਿਬਾਨ ਖੁਸ਼ ਹੋਣਗੇ। ਤੇ ਆਪਾਂ ਸਿਰਫ ਦੋ ਚਾਰ ਹੀ ਗੱਲਾਂ ਹੀ ਕਰਨੀਆਂ ਨੇਗੀਆਂ। ਪਹਿਲੀ ਗੱਲ ਤਾਂ ਇਹ ਹੈ, ਦੇਖੋ ਜੀ, ਕਿ ਜਿਹੜਾ ਪੋਰਟਲ ਹੈਗਾ ਸਟੇਸ਼ਨ ਚੁਆਇਸ ਦਾ, ਉਹ ਓਪਨ ਹੋ ਚੁੱਕਿਆ ਹੈਗਾ। ਇਸ ਗੱਲ ਦਾ ਆਪਾਂ ਨੂੰ ਪਹਿਲਾਂ ਹੀ ਪਤਾ ਸੀਗਾ ਕਿ 4161 ਨੂੰ ਮੌਕਾ ਨਹੀਂ ਦਿੱਤਾ ਜਾਊਗਾ, ਪਰ ਫਿਰ ਵੀ ਬਹੁਤ ਸਾਰੇ ਅਧਿਆਪਕ ਸਾਥੀ ਸੀਗੇ ਆਪਣੇ, ਜਿਨ੍ਹਾਂ ਨੇ ਬਦਲੀ ਭਰੀ ਹੋਈ ਸੀਗੀ। ਪਰ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਸਾਥੀਓ, ਇਹ ਬਦਲੀ ਕਈ ਸਾਥੀਆਂ ਨੇ ਪਿਛਲੇ ਸਾਲ ਵੀ ਭਰੀ ਸੀਗੀ, ਪਰ ਤੁਸੀਂ ਦੇਖਿਆ ਵੀ ਪਿਛਲੇ ਸਾਲ 4161 ਦੇ ਵਿੱਚੋਂ ਕਿਸੇ ਸਾਥੀ ਦੀ ਬਦਲੀ ਹੋਈ ਹੋਵੇ, ਜਾਂ ਇਸ ਵਾਰ ਜਿਹੜੇ ਸਾਥੀਆਂ ਨੇ ਅਪਲਾਈ ਕੀਤਾ ਸੀਗਾ ਬਦਲੀ ਵਾਸਤੇ, ਉਹਨਾਂ ਨੂੰ ਕਿਸੇ ਨੂੰ ਸਟੇਸ਼ਨ ਨੇ ਜਿਹੜੇ ਉਹ ਸ਼ੋਅ ਹੋਏ ਨੇ? ਸੋ ਮੈਂ ਇਸ ਕਰਕੇ ਪਹਿਲਾਂ ਇਹ ਵੀਡੀਓ ਨਹੀਂ ਪਾਈ ਸੀਗੀ ਕਿ ਚਲੋ ਜਿਹੜੇ ਸਾਥੀਆਂ ਨੇ ਅਪਲਾਈ ਕੀਤਾ ਹੈਗਾ, ਉਹਨਾਂ ਦਾ ਇਹ ਵਹਿਮ ਵੀ ਇੱਕ ਵਾਰੀ ਦੂਰ ਹੋ ਲੈਣ ਦਿਓ, ਇੱਕ ਵਾਰੀ ਪੋਰਟਲ ਹੈ ਜਿਹੜਾ ਸਟੇਸ਼ਨ ਲਈ ਉਹ ਓਪਨ ਹੋ ਜਾਣ ਦਿਓ, ਉਸ ਤੋਂ ਬਾਅਦ ਆਪਾਂ ਉਹਨਾਂ ਸਾਥੀਆਂ ਨਾਲ ਗੱਲਬਾਤ ਕਰਾਂਗੇ। ਸਾਥੀਓ, ਜੇਕਰ ਤੁਸੀਂ ਬਦਲੀ ਚਾਹੁੰਦੇ ਹੋ ਨਾ, ਤਾਂ ਸਭ ਤੋਂ ਪਹਿਲੀ ਵਾਰ ਤੁਹਾਡਾ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ। ਇੱਕ ਝੰਡੇ ਦੇ ਹੇਠਾਂ ਸਭ ਨੇ ਇਕੱਠੇ ਹੋਣਾ ਤੁਹਾਡਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਅਲੱਗ-ਅਲੱਗ ਗਰੁੱਪ ਬਣਾ ਕੇ ਬਦਲੀਆਂ ਦੇ ਲਈ ਲੜੋਗੇ, ਮੈਨੂੰ ਲੱਗਦਾ ਹੈ ਕਿ ਆਪਾਂ ਸਾਰੇ ਜਾਣੇ ਉਸ ਦੇ ਵਿੱਚ ਕਾਮਯਾਬ ਨਹੀਂ ਹੁੰਦੇ। ਸੋ ਮੈਂ ਸਾਰੇ ਸਾਥੀਆਂ ਨੂੰ ਇੱਕ ਯੂਨੀਅਨ ਦੇ ਲੀਡਰ ਹੋਣ ਦੇ ਨਾਤੇ ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਸਾਥੀਓ, ਹੁਣ ਵੀ ਮੌਕਾ ਹੈ ਕਿ ਆਪਾਂ ਇੱਕ ਚਾਂਸ ਲੈ ਜਾਵਾਂਗੇ ਬਦਲੀਆਂ ਲਈ। ਤਾਂ ਸਾਥੀਓ, ਉੱਥੇ ਤੁਹਾਡੀ ਲੋੜ ਹੈ ਜੀ। ਉੱਥੇ ਯੂਨੀਅਨ ਦੇ ਸਾਥੀ 15-20 ਜਾਣੇ ਕੁਛ ਨਹੀਂ ਕਰ ਸਕਦੇ। ਤੁਹਾਡੇ ਏਕੇ ਦੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ। ਜੇਕਰ ਤੁਸੀਂ ਸਾਰੇ ਜਾਣੇ ਬਦਲੀ ਕਰਵਾਉਣਾ ਚਾਹੁੰਦੇ ਹੋ, ਆਪਾਂ ਨੂੰ ਦੁਬਾਰਾ ਤੋਂ ਫਿਰ ਗੰਭੀਰਪੁਰ ਵਿਖੇ ਇਕੱਠੇ ਹੋਣਾ ਪਊਗਾ, ਜਿੱਦਾਂ ਕਿ 2023 ਦੇ ਵਿੱਚ ਇਕੱਠੇ ਹੋਏ ਸੀਗੇ।
ਮਈ 2023 ਦੇ ਵਿੱਚ ਜੇ ਸਾਰੇ ਜਾਣੇ ਇਕਜੁੱਟ ਇੱਕ ਝੰਡੇ ਹੇਠ ਇਕੱਠੇ ਹੋਏ ਸੀ ਨਾ, ਤਾਂ ਸਾਥੀਓ ਆਪਾਂ ਜਿੱਤ ਕੇ ਆਏ ਸੀਗੇ, ਸਾਰਿਆਂ ਨੂੰ ਯਾਦ ਹੋਣਾ। ਉਹ ਖੁਸ਼ੀ ਦੀ ਰਾਤ ਸੀ ਜਿਹੜੀ, ਉਹ ਸਾਰਿਆਂ ਨੂੰ ਯਾਦ ਹੋਣਾ, ਜਦੋਂ ਆਪਾਂ ਉੱਥੋਂ ਜਿੱਤ ਕੇ ਆਏ ਸੀ। ਅਗਲੇ ਦਿਨ ਆਪਾਂ ਨੇ ਡਾਈਟਾਂ ਦੇ ਵਿੱਚ ਜੁਆਇਨ ਕਰਨਾ ਸੀਗਾ। ਸਾਥੀਓ, ਇਹ ਵੱਡੀ ਪ੍ਰਾਪਤੀ ਸੀ ਜਿਹੜੀ ਇਹ ਤੁਹਾਡੀ ਸੀਗੀ, ਜਿਹੜੇ ਉਸ ਟਾਈਮ ਉਸ ਧਰਨੇ ਦੇ ਵਿੱਚ ਗਏ ਸੀਗੇ, ਤੇ ਜ਼ਿੰਦਗੀ ਭਰ ਉਹਨਾਂ ਨੂੰ ਇਸ ਗੱਲ ਦਾ ਹੌਸਲਾ ਜ਼ਰੂਰ ਰਹੂਗਾ ਕਿ 4161 ਦੀ ਜੁਆਇਨਿੰਗ ਦੇ ਲਈ ਜਿਹੜਾ ਲਾਸਟ ਧਰਨਾ ਗੰਭੀਰਪੁਰ ਵਿਖੇ ਲੱਗਿਆ ਸੀਗਾ, ਅਸੀਂ ਉਸ ਧਰਨੇ ਦੇ ਵਿੱਚ ਮੌਜੂਦ ਸੀਗੇ। ਜਿਹੜੇ ਸਾਥੀ ਉਸ ਧਰਨੇ ਦੇ ਵਿੱਚ ਮੌਜੂਦ ਨਹੀਂ ਸੀਗੇ ਨਾ, ਸ਼ਾਇਦ ਉਹ ਉਸ ਦਿਨ ਨੂੰ ਮਿਸ ਕਰ ਰਹੇ ਨੇਗੇ। ਤੇ ਇੱਕ ਵਾਰ ਫਿਰ ਦੁਬਾਰਾ ਉਹ ਮੌਕਾ ਆ ਗਿਆ ਹੈਗਾ ਕਿ ਕੋਈ ਵੀ ਸਾਥੀ ਵਾਂਝਾ ਨਾ ਰਹਿ ਜੇ, ਕੋਈ ਵੀ ਸਾਥੀ ਉੱਥੇ ਗੈਰ ਹਾਜ਼ਰ ਨਾ ਰਹਿ ਜੇ। ਕਿਤੇ ਇਹ ਨਾ ਹੋਵੇ ਕਿ ਆਪਾਂ ਕੁਝ ਘੰਟਿਆਂ ਦੇ ਲਈ 1.5 ਸਾਲ ਬਾਅਦ ਬਦਲੀਆਂ ਦੇ